ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਅੱਜ ਦੀ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਆ, ਇਹ ਹੈਗੀ ਜੀ Punjab Police Constable 2023। ਸੋ ਤੁਹਾਨੂੰ ਪਤਾ ਹੀ ਹੈ ਕਿ ਫਿਜ਼ੀਕਲ ਟਰਾਇਲ ਜਿਹੜੇ ਸਾਰੇ ਬੱਚਿਆਂ ਦੇ ਜਿਹੜੇ ਕੰਪਲੀਟ ਹੋ ਚੁੱਕੇ ਆ। ਸੋ ਉਸ ਦੀ ਜਿਹੜੀ ਕੱਟ ਆਫ ਤੇ ਬੱਚਿਆਂ ਨੂੰ ਇੱਕ ਜਾਣਕਾਰੀ ਦੇਣੀ ਆ। ਬਹੁਤ ਸਾਰੇ ਬੱਚਿਆਂ ਦਾ ਮੈਸੇਜ ਸੀ ਕਿ ਸਾਨੂੰ ਦੱਸੋ ਕਿ ਸਰ, ਅਸੀਂ ਜਿਹੜਾ ਫਿਜ਼ੀਕਲ ਤਾਂ ਪਾਸ ਆ, ਕੀ ਸਾਨੂੰ ਹੁਣ ਅਗਲੇ ਪ੍ਰੋਸੈਸ ਦੇ ਲਈ ਬੁਲਾਇਆ ਜਾਵੇਗਾ? ਸੋ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜਿਹੜੇ ਬੱਚਿਆਂ ਨੇ ਅਜੇ ਤੱਕ ਸਾਡੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਨਹੀਂ ਕੀਤਾ, ਉਹ ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜ਼ਰੂਰ ਜੁਆਇਨ ਕਰ ਲੈਣ। ਉਸ ਦਾ ਜਿਹੜਾ ਲਿੰਕ ਆ, ਉਹ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਆ ਉਹ ਮਿਲ ਜਾਵੇਗਾ ਤੇ ਤੁਸੀਂ ਟੈਲੀਗ੍ਰਾਮ ਚੈਨਲ ਨੂੰ ਵੀ ਜਿਹੜਾ ਜ਼ਰੂਰ ਜੁਆਇਨ ਕਰੋ। ਸੋ ਹੁਣ ਬਹੁਤ ਸਾਰੇ ਬੱਚਿਆਂ ਦਾ ਜਿਹੜਾ ਕਮੈਂਟ ਸੀਗਾ ਕਿ ਸਾਨੂੰ ਦੱਸੋ ਕਿ ਜਿਹੜਾ ਸਾਰੇ ਜਿਹੜੇ ਬੱਚਿਆਂ ਦਾ, ਕਈ ਜਿਹਨਾਂ ਦਾ ਫਿਜ਼ੀਕਲ ਪਾਸ ਹੋ ਚੁੱਕਾ ਆ, ਕਿ ਸਾਨੂੰ ਜਿਹੜਾ ਆ ਬੁਲਾਇਆ ਜਾਵੇਗਾ, ਹੁਣ ਸਾਡੇ ਇੰਨੇ ਨੰਬਰ ਬਣਦੇ ਆ। ਬੱਚੇ ਬਹੁਤ ਸਾਰੇ ਕਮੈਂਟ ਕਰਦੇ ਕਿ ਸਾਡੇ 75% ਜਿਹੜੇ ਨੰਬਰ ਬਣਦੇ, ਸਾਡੀ ਕਾਸਟ ਜਿਵੇਂ SC, BC ਹੋ ਗਏ, ਹੈ ਨਾ, ਇਹ ਆ ਕਿ ਸਾਡਾ ਚਾਂਸ ਬਣਦਾ ਆ ਅਗਲੇ ਪ੍ਰੋਸੈਸ ਦੇ ਲਈ। ਕਈ ਬੱਚਿਆਂ ਦਾ ਹੁਣ ਇਹ ਵੀ ਮੈਸੇਜ ਸੀ ਕਿ ਸਰ, ਸਾਰਿਆਂ ਨੂੰ ਇੱਦਾਂ ਬੁਲਾ ਲਿਆ ਜਾਵੇਗਾ ਜਾਂ ਕੋਈ ਕੱਟ ਆਫ ਜਿਹੜੀ ਜਾਰੀ ਹੋਵੇਗੀ? ਸੋ ਇਸ ਦੇ ਵਿੱਚ ਤੁਹਾਨੂੰ ਮੈਂ ਦੱਸ ਦਵਾਂ, ਇੱਕ ਕੱਟ ਆਫ ਛੋਟੀ ਜਿਹੀ ਜਾਰੀ ਹੋਵੇਗੀ, ਉਸ ਦੇ ਹਿਸਾਬ ਦੇ ਨਾਲ ਜਿਹੜਾ ਤੁਹਾਨੂੰ ਆ ਅੱਗੇ ਅਗਲੇ ਪ੍ਰੋਸੈਸ ਦੇ ਲਈ ਬੁਲਾਇਆ ਜਾਵੇਗਾ। ਸੋ ਪਹਿਲਾਂ ਤੁਹਾਨੂੰ ਮੈਂ ਦੱਸਾਂ ਕਿ ਜਿਹੜਾ ਪਿਛਲੀ ਵਾਰ ਜਦੋਂ 2021 ਦੇ ਵਿੱਚ ਭਰਤੀ ਹੋਈ ਸੀਗੀ, ਉਸ ਦੇ ਵਿੱਚ ਜਿਹੜਾ ਆ ਫਿਜ਼ੀਕਲ ਦੇ ਦੌਰਾਨ, ਠੀਕ ਹੈ ਜੀ, ਫਿਜ਼ੀਕਲ ਦੇ ਦੌਰਾਨ ਬੱਚਿਆਂ ਦਾ ਜਿਹੜਾ ਆ ਡਾਕੂਮੈਂਟ ਵੈਰੀਫਿਕੇਸ਼ਨ ਜਿਹੜੀ ਆ ਹੋ ਗਈ ਸੀਗੀ ਨਾਲ ਹੀ, ਠੀਕ ਹੈ ਜੀ। ਫਿਜ਼ੀਕਲ ਦੇ ਜਿਹੜੇ ਐਡਮਿਟ ਕਾਰਡਾਂ 'ਤੇ ਲਿਖਿਆ ਸੀ ਕਿ ਤੁਹਾਡੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਜਾਣੀ ਨਾਲ ਹੀ ਤੇ ਤੁਸੀਂ ਆਪਣੇ ਡਾਕੂਮੈਂਟ ਲੈ ਕੇ ਆਉਣੇ। ਸੋ ਇਸ ਵਾਰ ਜਿਹੜਾ ਇਕੱਲਾ ਫਿਜ਼ੀਕਲ ਟਰਾਇਲ ਹੀ ਜਿਹੜਾ ਲਿਆ ਗਿਆ ਆ ਤੇ ਬਾਕੀ ਜਿਹੜਾ ਹੁਣ ਅੱਗੇ ਡਾਕੂਮੈਂਟ ਵੈਰੀਫਿਕੇਸ਼ਨ, ਦੇਖੋ ਮੈਡੀਕਲ ਆਉਂਦਾ ਜਾਂ ਡਾਕੂਮੈਂਟ ਵੈਰੀਫਿਕੇਸ਼ਨ ਆਉਂਦੀ ਹੈ, ਇਹ ਅੱਗੇ ਮਹਿਕਮੇ ਤੇ ਜਿਹੜਾ ਪ੍ਰੋਸੈਸ ਦਾ ਕੰਮ ਜਿਹੜਾ ਇਹ ਚੱਲ ਜਾਂਦਾ ਹੈ, ਇਹ ਉਹਨਾਂ ਦੀ ਮਰਜ਼ੀ ਆ ਹੁਣ ਪਹਿਲਾਂ ਮੈਡੀਕਲ ਕਰਾਉਂਦੇ ਜਾਂ ਫਿਜ਼ੀਕਲ, ਸੌਰੀ, ਡਾਕੂਮੈਂਟ ਵੈਰੀਫਿਕੇਸ਼ਨ ਕਰਾਉਂਦੇ ਆ, ਠੀਕ ਹੈ ਜੀ। ਹੁਣ ਦੋ ਹੀ ਪ੍ਰੋਸੈਸ ਰਹਿ ਗਏ ਆ, ਐਗਜ਼ਾਮ ਤੇ ਫਿਜ਼ੀਕਲ ਤੁਹਾਡੇ ਸਾਰਿਆਂ ਦੇ ਹੋ ਗਏ ਆ, ਮੈਡੀਕਲ ਤੇ ਡਾਕੂਮੈਂਟ ਵੈਰੀਫਿਕੇਸ਼ਨ ਜਿਹੜੇ ਆ ਇਹ ਰਹਿ ਗਏ ਆ। ਸੋ ਹੁਣ ਗੱਲ ਕਰਾਂਗੇ ਕਿ ਜਿਹੜੀ ਤੁਹਾਡੀ ਹੁਣ ਕੱਟ ਆਫ ਇੱਕ ਜਾਰੀ ਹੋਣੀ ਆ, ਉਸ ਦੇ ਹਿਸਾਬ ਦੇ ਨਾਲ ਤੁਹਾਨੂੰ ਅਗਲੇ ਪ੍ਰੋਸੈਸ ਦੇ ਲਈ ਬੁਲਾਇਆ ਜਾਵੇਗਾ। ਸੋ ਕੱਟ ਆਫ ਲਈ ਤੁਹਾਨੂੰ ਮੈਂ ਮੋਟੀ ਮੋਟੀ ਜਾਣਕਾਰੀ ਦੇ ਦਿੰਦਾ ਆ, ਜੇ ਜ਼ਿਆਦਾ ਡਿਟੇਲ 'ਚ ਜਾਣਾ ਹੈ ਤਾਂ ਕੱਟ ਆਫ ਤੇ ਇੱਕ ਵੀਡੀਓ ਬਣਾਈ ਹੈ, ਤੁਸੀਂ ਉਹ ਵੀ ਦੇਖ ਸਕਦੇ ਹੋ। ਸੋ ਜਿਹੜੀ ਕੱਟ ਆਫ ਤੁਹਾਡੀ ਜਿਹੜੀ ਆ ਜਨਰਲ ਕੈਟਾਗਰੀ ਦੀ ਆ, ਠੀਕ ਹੈ ਜੀ, ਉਹ ਜਿਹੜੀ ਆ ਉਹ ਜਿਹੜੇ ਜਨਰਲ ਕੈਟਾਗਰੀ ਆ, ਉਹ ਆਪਣੀ ਜਿਹੜੀ ਮੰਨ ਕੇ ਚਲੋ 77% ਜਿਹੜੇ ਨੰਬਰਾਂ ਤੋਂ ਉੱਪਰ ਉੱਪਰ ਜਿਹੜੀ ਜਾਵੇਗੀ, ਮੰਨ ਕੇ ਚਲੋ ਘੱਟ ਵੀ ਜਾ ਸਕਦੀ ਆ, ਠੀਕ ਹੈ। ਤੇ BC ਰੱਖੋ 75% ਮੇਲ, ਠੀਕ ਹੈ ਜੀ, ਇਹ ਮੇਲ ਦੀ ਦੱਸ ਰਿਹਾ ਆ। ਤੇ ਜਿਹੜੀਆਂ ਫੀਮੇਲ ਕੈਂਡੀਡੇਟ ਆ, ਉਹ ਇਹਨਾਂ ਦੇ ਵਿੱਚੋਂ ਜਿਹੜੀ ਆ 4-4 ਨੰਬਰ ਘਟਾ ਕੇ ਜਿਹੜੀ ਆਪਣੀ ਆ ਦੇਖ ਲਿਓ, ਠੀਕ ਆ। ਜਿਵੇਂ ਇੱਥੇ 75 ਆ BCਆਂ ਦੀ, ਤਾਂ ਤੁਸੀਂ BC candidate ਜਿਹੜੇ 71 ਆ, 71% ਫੀਮੇਲ ਕੈਂਡੀਡੇਟ ਜਿਹੜੀਆਂ ਕਰਕੇ ਦੇਖ ਲੈਣ, ਠੀਕ ਹੈ ਜੀ। ਸੋ ਇਹ BC ਦੀ ਹੋ ਗਈ ਤੇ ਇਹ ਹੋ ਗਈ ਆਪਣੀ ਜਨਰਲ ਕੈਟਾਗਰੀ ਦੀ। ਤੇ SC category ਦੀ ਜਿਹੜੀ ਜਾਣ ਵਾਲੀ ਆ, ਉਹ ਤੁਸੀਂ ਲਾ ਲਓ ਹਿਸਾਬ 65, ਠੀਕ ਹੈ ਜੀ। 65 ਵੀ ਛੱਡੋ, ਤੁਸੀਂ 68 ਕੁ ਰੱਖੋ, ਠੀਕ ਹੈ ਜੀ। 68 ਕੁ ਜਿਹੜੇ ਆ ਮੇਲ ਕੈਂਡੀਡੇਟਾਂ ਦੀ ਤੇ 64 ਕੁ ਰੱਖੋ ਫੀਮੇਲ SC category ਦੀ, ਠੀਕ ਹੈ ਜੀ। ਸੋ ਕੱਟ ਆਫ ਇਸ ਹਿਸਾਬ ਦੇ ਨਾਲ ਚੱਲੋ ਫੇਰ ਹੀ, ਕਿਉਂਕਿ ਫੇਰ ਹੀ ਤੁਹਾਡੀ ਜਿਹੜੀ ਆ ਸਿਲੈਕਸ਼ਨ ਹੋਵੇਗੀ। ਬਾਕੀ ਦੇਖੋ ਅੱਗੇ ਮਹਿਕਮੇ ਦਾ ਆ, ਇਸ ਤੋਂ ਵੀ ਡਾਊਨ ਜਿਹੜੀ ਜਾ ਸਕਦੀ ਆ, ਕਿਉਂਕਿ ਤੁਹਾਨੂੰ ਫਿਜ਼ੀਕਲ ਟਰਾਇਲਾਂ ਦਾ ਪਤਾ ਹੀ ਹੈ ਕੀ ਹਾਲ ਰਿਹਾ। ਸੋ ਇੰਨੀ ਕੁ ਜਿਹੜੀ ਜਾਣਕਾਰੀ ਤੁਹਾਨੂੰ ਦੇਣੀ ਸੀ। ਬਹੁਤ ਸਾਰੇ ਬੱਚਿਆਂ ਦਾ ਜਿਹੜਾ ਕਮੈਂਟ ਸੀਗਾ ਕਿ ਸਾਨੂੰ ਦੱਸ ਦਿਓ ਕਿ ਜਿਹੜਾ ਪਹਿਲਾਂ ਜਿਹੜੇ ਸਾਰੇ ਕੈਂਡੀਡੇਟ ਫਿਜ਼ੀਕਲ ਪਾਸ ਹੋਏ ਆ, ਉਹਨਾਂ ਨੂੰ ਬੁਲਾ ਲਿਆ ਜਾਵੇਗਾ, ਠੀਕ ਹੈ ਜੀ, ਜਾਂ ਕੱਟ ਆਫ ਜਾਰੀ ਹੋਊਗੀ। ਸੋ ਕੱਟ ਆਫ ਜਿਹੜੀ ਜਾਰੀ ਹੋਊਗੀ। ਬਾਕੀ ਜਿਹੜਾ ਅਗਲਾ ਪ੍ਰੋਸੈਸ ਆ, ਉਹ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਕੀ ਮਹਿਕਮਾ ਕਰਦਾ ਆ, ਠੀਕ ਹੈ ਜੀ। ਸੋ ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲਓ। ਟੈਲੀਗ੍ਰਾਮ ਚੈਨਲ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਊਗਾ, ਉਸ ਨੂੰ ਵੀ ਜਿਹੜਾ ਤੁਸੀਂ ਜ਼ਰੂਰ ਜੁਆਇਨ ਕਰ ਲਵੋ। ਅਗਲੀ ਅਪਡੇਟ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।